ਮਹਾਰਾਜ ਸਾਹਿਬ ਜੀ ਦੀ ਜੋ ਸ਼ਬਦਾਂ ਦੀ ਇਤਿਹਾਸ ਦੀ ਲੜੀਵਾਰ ਵਿਚਾਰ ਚੱਲ ਰਹੀ ਹੈ। ਸਤਿਗੁਰੂ ਮਹਾਰਾਜ ਸਾਹਿਬ ਜੀ ਜੋ ਕੀਰਤਪੁਰ ਸਾਹਿਬ ਵਿਖੇ ਨਿਵਾਸ ਕਰਦੇ ਨੇ, ਇਹ ਵੀ ਉਹਨਾਂ ਦੇ ਪਿਤਾ ਦੀ, ਉਸ ਤੋਂ ਬਾਅਦ ਹਰ ਰਾਏ ਜੀ ਤੇ ਹਰਕ੍ਰਿਸ਼ਨ ਜੀ ਦਾ ਇਹ ਅਸਥਾਨ, ਜਿੱਥੋਂ ਉਹ ਸਿੱਖੀ ਦਾ ਪ੍ਰਚਾਰ ਕਰਦੇ ਰਹੇ ਤੇ ਇੱਥੇ ਉਹ ਪਹੁੰਚੇ ਨੇ। ਤੇ ਸਤਿਗੁਰੂ ਜੀ ਨੇ ਗੁਰਬਾਣੀ ਅਨੁਸਾਰ ਜੋ ਸੰਗਤਾਂ ਨੂੰ ਸਮਝਾਉਣਾ ਸੀ, ਤੇ ਇਸ ਕਰਕੇ ਉਹ ਪੂਰਨੇ ਪਾਉਂਦੇ ਨੇ ਕਿ ਉਹਨਾਂ ਨੇ ਕਦੇ ਵੀ ਕੋਈ ਮੱਲ ਨਹੀਂ ਮਾਰੀ। ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਜੰਗਾਂ ਲੜੀਆਂ ਤੇ ਉਹਨਾਂ ਨੇ 1 ਇੰਚ ਥਾਂ ਕਿਸੇ ਦਾ ਨਹੀਂ ਮੱਲਿਆ। ਸਗੋਂ ਉਹਨਾਂ ਨੇ ਤੀਰ ਦੇ ਅੱਗੇ ਸੋਨਾ ਲਾਇਆ ਸੀ ਤਾਂ ਕਿ ਕੋਈ ਆਪਣਾ ਇਲਾਜ ਕਰ ਲਵੇ ਜਾਂ ਆਪਣੀ ਕਿਰਿਆ ਕਰ ਲਵੇ, ਜੇ ਕੋਈ ਜ਼ਖਮੀ ਹੋ ਜਾਵੇ ਤਾਂ, ਜੇ ਮਰ ਜਾਵੇ ਤਾਂ। ਗੁਰੂ ਸਾਹਿਬਾਂ ਨੇ ਵੇਖਿਆ ਕਿ ਇੱਥੇ ਧੀਰ ਮੱਲ ਦੇ ਬੰਦਿਆਂ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ, ਤੇ ਉਹ ਨੇੜੇ ਹੀ ਉਹਨਾਂ ਨੇ ਜੋ ਅਨੰਦਪੁਰ ਸਾਹਿਬ ਹੈ ਜਿੱਥੇ, ਉੱਥੇ ਪਹੁੰਚ ਕੇ ਗੁਰੂ ਜੀ ਨੇ ਤੇ ਕਹਿਲੂਰ ਦਾ ਰਾਜਾ ਦੀਪ ਚੰਦ ਸਵਰਗਵਾਸ ਹੋ ਗਿਆ ਸੀ। ਦੀਪ ਚੰਦ ਦੇ ਭਰਾ ਨਾਨਕ ਚੰਦ, ਵਜ਼ੀਰ ਚੰਦ ਨੂੰ ਨਿਯੁਕਤ ਕੀਤਾ ਗਿਆ। ਉਹ ਬੜਾ ਜ਼ਾਲਮ ਸਿੱਧ ਹੋਇਆ। ਰਾਣੀ ਚੰਪਾ ਨੇ ਗੁਰੂ ਜੀ ਨੂੰ ਸੱਦਾ ਭੇਜਿਆ। ਗੁਰੂ ਜੀ ਉੱਥੇ ਗਏ, ਉਹਨਾਂ ਦੀਆਂ ਧਾਰਮਿਕ ਅੰਤਮ ਰਸਮਾਂ ਉਹਨਾਂ ਨੇ ਪੂਰੀਆਂ ਕੀਤੀਆਂ। ਉੱਥੇ 3 ਦਿਨ ਰਹੇ ਤੇ ਜੋ ਰਾਣੀ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਸਾਡੇ ਇਸੇ ਹੀ ਇਲਾਕੇ ਵਿੱਚ ਵਸੋ। ਗੁਰੂ ਜੀ ਨੇ ਜੋ ਮਾਲਵੇ ਦੇ ਵਿੱਚ ਆਪਣਾ ਸਾਰਾ ਹੀ ਇੰਤਜ਼ਾਮ ਕੀਤਾ ਸੀ ਕਿ ਅਸੀਂ ਉੱਥੇ ਹੀ ਨਗਰ ਵਸਾਉਣਾ, ਪਰ ਉਹਨਾਂ ਦੀ ਬੇਨਤੀ ਮੰਨ ਕੇ ਤੇ ਉਹਨਾਂ ਨੇ ਇਹ ਸਵੀਕਾਰ ਕੀਤਾ। ਉਹਨਾਂ ਨੇ ਇਤਿਹਾਸ ਵਿੱਚ ਦੱਸਿਆ ਹੈ, ਤਿੰਨ ਪਿੰਡ ਦਿੱਤੇ। ਇਹ ਹੈ ਲੋਧੀਪੁਰ, ਮੀਆਂਪੁਰ ਤੇ ਸਹੋਟਾ। ਦੋ ਪਿੰਡ ਉਹਨਾਂ ਨੇ ਮੁੱਲ ਲਏ, ਮਾਖੋਵਾਲ ਤੇ ਮਥੌਰ, ਜਿਹੜਾ ਉੱਥੇ ਹੀ ਮਾਖੋਵਾਲ ਵਿਖੇ ਗੁਰੂ ਜੀ ਨੇ ਇਸ ਨਗਰ ਚੱਕ ਨਾਨਕੀ ਦੇ ਨਾਂ ਤੇ ਵਸਾਇਆ। ਤੇ ਦੀਵਾਨ ਦਰਗਾਹ ਮੱਲ ਨੂੰ ਸੱਦਾ ਭੇਜਿਆ ਤੇ ਉਹਨਾਂ ਨੇ ਆਣ ਕੇ ਇਹ ਨਿਯਤ ਕੀਤਾ ਥਾਂ ਤੇ 26 ਅੱਸੂ ਨੂੰ ਜੋ 1665 ਭੱਟ ਵਹੀ ਮੁਲਤਾਨੀ ਸਿੱਧ ਅਨੁਸਾਰ ਜਿਹੜਾ ਇਹ ਦਿਨ ਮਿਥਿਆ ਗਿਆ। ਤੇ ਬਾਬਾ ਗੁਰਦਿੱਤਾ ਜੀ ਰੰਧਾਵਾ ਜੋ ਸਨ, ਬਾਬਾ ਬੁੱਢਾ ਜੀ ਦੇ ਬੇਟੇ ਸਨ, ਕਿਉਂਕਿ ਬਾਬਾ ਬੁੱਢਾ ਜੀ ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਦੇ ਬੇਟੇ ਜੋ ਰਸਮ ਨਿਭਾਉਂਦੇ ਹੁੰਦੇ ਸੀ ਉਹਨਾਂ ਦੀ ਜਗ੍ਹਾ ਤੇ, ਉਹਨਾਂ ਨੇ ਨੀਂਹ ਪੱਥਰ ਦੀ ਰਸਮ ਅਦਾ ਕੀਤੀ। ਤੇ ਇੱਥੇ ਉਹ ਪੰਥ ਪ੍ਰਕਾਸ਼ ਵਿੱਚ ਜ਼ਿਕਰ ਆਉਂਦਾ ਹੈ, ਜੈਸੇ ਪੁਰਾ ਗੁਰੂ ਬਹੁ ਗ੍ਰਾਮ ਹੈ ਵਸਾਏ। ਕਹਿੰਦੇ ਨੇ ਪਹਿਲੇ ਗੁਰੂਆਂ ਨੇ, ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ, ਦੂਜੇ ਪਾਤਸ਼ਾਹ ਨੇ ਖਡੂਰ ਸਾਹਿਬ, ਤੀਜੇ ਨੇ ਗੋਇੰਦਵਾਲ ਸਾਹਿਬ, ਚੌਥੇ ਨੇ ਜੋ ਅੰਮ੍ਰਿਤਸਰ, ਪੰਜਵੇਂ ਨੇ ਤਰਨ ਤਾਰਨ ਤੇ ਕਰਤਾਰਪੁਰ ਤੇ ਸ੍ਰੀ ਹਰਗੋਬਿੰਦਪੁਰ। ਇਸੇ ਤਰ੍ਹਾਂ ਛੇਵੇਂ ਪਾਤਸ਼ਾਹ ਨੇ ਵੀ ਕੀਰਤਪੁਰ ਸਾਹਿਬ ਵਸਾਇਆ। ਤੇ ਕਹਿੰਦੇ ਨੇ, ਤੈਸੇ ਹਮ ਭੀ ਨਗਰ ਏਕ ਰਚੀਏ ਛਛੰਦ ਹੈ। ਐਸੇ ਮਨ ਧਾਰ ਕੇ ਨਿਹਾਰ ਕੇ ਜ਼ਮੀਨ ਵਰ, ਬਾਂਧਿਓ ਅਨੰਦਪੁਰ ਦੀਏ ਪਰਮ ਆਨੰਦ ਹੈ। ਤੇ ਇਹ ਨਗਰ ਵਸਾ ਕੇ ਤੇ ਇੱਥੇ ਹਰ, ਜਿਵੇਂ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਨੇ ਵੱਖ-ਵੱਖ ਕਿੱਤਿਆਂ ਵਾਲੇ ਲਿਆਣ ਕੇ ਵਸਾਏ, ਸਰੋਵਰ ਬਣਾਏ ਤੇ ਸ਼ਹਿਰ ਵਸਾਇਆ ਗਿਆ ਤੇ ਅਨੰਦਪੁਰ ਸਾਹਿਬ ਵੀ ਵਸਾਇਆ ਤੇ ਉੱਥੇ ਕੁਝ ਚਿਰ ਇਸ ਨੂੰ ਤਿਆਰੀ ਕਰਦਿਆਂ ਲੱਗ ਗਈ। ਫਿਰ ਗੁਰੂ ਜੀ ਫਿਰ ਉੱਥੋਂ ਪ੍ਰਚਾਰ ਕਰਨ ਵਾਸਤੇ ਪਰਿਵਾਰ ਸਮੇਤ ਜੋ ਪੂਰਬ ਵੱਲ ਨੂੰ ਤਿਆਰੀ ਕਰਦੇ ਨੇ। ਉਹਦਾ ਕਾਰਨ ਹੈ ਜਦੋਂ ਆਪ ਜੀ ਕੀਰਤਪੁਰ ਸਾਹਿਬ ਆਏ ਸਨ ਤੇ ਮਸੰਦਾਂ ਵੱਲੋਂ ਜੋ ਅਸਾਮ ਤੋਂ, ਬੰਗਾਲ ਤੋਂ, ਬਿਹਾਰ ਤੋਂ ਆਏ ਤੇ ਉਹਨਾਂ ਨੇ ਕਿਹਾ ਕਿ ਸੰਗਤਾਂ ਤੁਹਾਨੂੰ ਉਡੀਕ ਕਰਦੀਆਂ ਨੇ, ਤੇ ਗੁਰੂ ਜੀ ਉਹਨਾਂ ਦੇ ਕਰਕੇ ਤੇ ਉਹ ਤਿਆਰੀ ਕੀਤੀ। ਅੱਜ ਅਸੀਂ ਉਹਨਾਂ ਦਾ ਜੋ ਸ਼ਬਦ ਹੈ, ਜਿਵੇਂ ਅਸੀਂ ਰੋਜ਼ਾਨਾ ਹੀ ਉਹਨਾਂ ਦੀ ਬਾਣੀ ਦਾ ਸ਼ਬਦ ਦੀ ਵਿਚਾਰ ਕਰਦੇ ਹਾਂ, ਅੱਜ ਵਾਲੇ ਸ਼ਬਦ ਦੇ ਵਿੱਚ ਸਾਨੂੰ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਉਹ ਹਰੀ ਜਿਹੜਾ ਹੈ, ਉਹ ਉਸ ਨੂੰ ਕੋਈ ਨਹੀਂ ਸਮਝ ਸਕਦਾ। ਹਰ ਕੀ ਗਤ ਨਹਿ ਕੋ ਜਾਣੈ। ਕਹਿੰਦੇ ਨੇ ਕੋਈ ਮਨੁੱਖ ਨਹੀਂ, ਉਸ ਗਤ ਦਾ ਅਰਥ ਅਵਸਥਾ ਹੈ। ਉਹ ਪਰਮਾਤਮਾ ਕਿੰਨੀ ਕੁ ਤਾਕਤ, ਕਿੰਨੀ ਕੁ ਸਮਰੱਥਾ, ਕਿੰਨਾ ਉੱਚਾ, ਕਿੰਨਾ ਵੱਡਾ, ਕਿੰਨੀ ਕੁ ਉਹਦੀ ਚੜ੍ਹਾਈ। ਕੋਇ ਨਾ ਜਾਣੇ ਕੇਵਡ ਕੇਤਾ ਤੇਰਾ ਚੀਰਾ। ਤੇ ਜੋਗੀ ਜਤੀ ਤਪੀ ਪਚ ਹਾਰੈ। ਕਹਿੰਦੇ ਨੇ ਇੱਥੇ ਬੜੇ ਬੜੇ ਜੋਗੀ, ਤਪੀ ਤੇ ਜਤੀ ਜਿਹੜੇ ਨੇ ਉਹਦੀ ਖੋਜ ਕਰ ਕਰਕੇ ਤੇ ਹਾਰ ਗਏ। ਤੇ ਅਰ ਬਹੁ ਲੋਗ ਸਿਆਣੇ, ਬੜੇ ਬੜੇ ਸਿਆਣੇ ਆਏ ਇੱਥੇ ਜਿਨ੍ਹਾਂ ਨੇ ਉਹਦੀ ਖੋਜ ਕੀਤੀ ਪਰ ਉਹਦਾ ਅੰਤ ਨਾ ਪਾਇਆ। ਉਹ ਪਰਮਾਤਮਾ ਕੀ ਕਰਦਾ ਹੈ, ਉਹ ਉਸ ਨੂੰ ਹੀ ਪਤਾ ਹੈ। ਛਿਨ ਮੈਂ, ਛਿਨ ਦਾ ਭਾਵ ਇੱਕ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਉਹ ਚਾਹੇ ਰਾਉ ਰੰਕ ਕੋ ਕਰਈ। ਰਾਉ ਦਾ ਭਾਵ ਹੈ ਰਾਜਾ, ਰੰਕ ਦਾ ਭਾਵ ਹੈ ਕੰਗਾਲ। ਉਹ ਚਾਹੇ ਤਾਂ ਇੱਕ ਛਿਨ ਦੇ ਵਿੱਚ ਰਾਜਿਆਂ ਨੂੰ ਕੰਗਾਲ ਕਰ ਸਕਦਾ ਹੈ। ਰਾਉ ਰੰਕ ਕਰ ਡਾਰੈ, ਤੇ ਕਹਿੰਦੇ ਨੇ ਉਹ ਕੰਗਾਲਾਂ ਨੂੰ ਰਾਜਾ ਬਣਾ ਸਕਦਾ ਹੈ ਤੇ ਰਾਜਿਆਂ ਨੂੰ ਕੰਗਾਲ। ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਘਾਅ ਕਰਾਏਂਦਾ, ਦਰ ਮੰਗਣ ਭਿਖ ਨਾ ਪਾਏਂਦਾ। ਤੇ ਇਹ ਗੱਲ ਗੁਰੂ ਸਾਹਿਬਾਂ ਨੇ ਵੀ ਕਹੀ ਤੇ ਨੌਵੇਂ ਪਾਤਸ਼ਾਹ ਵੀ ਕਹਿ ਰਹੇ ਨੇ। ਹੁਣ ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਰੀਤੇ ਭਰੇ ਭਰੇ ਸਖਨਾਵੈ। ਜਿਹੜੇ ਖਾਲੀ ਭਾਂਡੇ ਹੁੰਦੇ ਨੇ ਤੇ ਉਹ ਭਰ ਦਿੰਦਾ ਹੈ। ਜਿਹਦੇ ਵਿੱਚ ਕੋਈ ਗੁਣ ਨਹੀਂ, ਔਗਣਾਂ ਨਾਲ ਭਰਿਆ ਖਾਲੀ ਭਾਂਡਾ ਹੈ, ਉਹਨੂੰ ਗੁਣਾਂ ਨਾਲ ਭਰ ਜਾਂਦਾ। ਭਰੇ ਸਖਨਾਵੈ, ਕਹਿੰਦੇ ਨੇ ਉਹ ਦੁਨੀਆ ਦੀਆਂ ਵਿੱਦਿਆ ਦਾਤਾਂ ਦੇ ਨਾਲ ਜਿਹੜਾ ਭਰਿਆ ਹੋਇਆ ਹੈ, ਜੇ ਉਹ ਹੰਕਾਰ ਕਰਦਾ ਉਹਨੂੰ ਖਾਲੀ ਕਰ ਸਕਦਾ ਹੈ। ਜੇ ਤਾਂ ਕੋ ਵਿਹਾਰੇ, ਇਹ ਉਹਦਾ ਵਿਵਹਾਰ ਹੈ, ਉਹ ਜੋ ਮਰਜ਼ੀ ਕਰ ਸਕਦਾ ਹੈ। ਆਪਣੀ ਮਾਇਆ ਆਪ ਪਸਾਰੀ। ਸਤਿਗੁਰੂ ਜੀ ਕਹਿੰਦੇ ਨੇ ਇਹ ਰਚੀ ਹੋਈ ਕੁਦਰਤ ਦੇ ਵਿੱਚ ਜਿਹੜੀ ਮਾਇਆ ਉਹਨੇ ਖਿਲਾਰੀ ਹੋਈ ਹੈ। ਆਪੇ ਦੇਖਣ ਹਾਰਾ ਤੇ ਸੰਸਾਰ ਨੂੰ ਕਿਵੇਂ ਚਲਾਉਣਾ ਉਹ ਵੇਖ ਰਿਹਾ ਹੈ। ਨਾਨਾ ਰੂਪ ਧਰੇ ਬਹੁ ਰੰਗੀ, ਸਤਿਗੁਰੂ ਜੀ ਕਹਿੰਦੇ ਨੇ, ਕੁਦਰਤ ਕਰਕੇ ਵਸਿਆ ਸੋਏ, ਅਨੇਕਾਂ ਰੂਪ ਉਸ ਪਰਮਾਤਮਾ ਦੇ, ਅਨੇਕੇ ਰੰਗੀ ਰੰਗੀ ਭਾਂਤੀ, ਕਰ ਕਰ ਜਿਨਸੀ ਮਾਇਆ ਜਿਨ ਉਪਾਈ, ਕਰ ਕਰ ਦੇਖੈ ਕੀਤਾ ਆਪਣਾ ਜਿਉ ਉਸ ਦੀ ਵਡਿਆਈ। ਅਨੇਕਾਂ ਰੂਪ ਹੁੰਦਾ ਹੋਇਆ ਸਭ ਤੇ ਰਹੇ ਨਿਆਰਾ। ਸਾਰਿਆਂ ਦੇ ਵਿੱਚ ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਹੈ। ਸਾਰਿਆਂ ਵਿੱਚ ਸਮਾਉਣ ਦੇ ਬਾਵਜੂਦ ਵੀ ਉਹ ਨਿਰਲੇਪ ਰਹਿੰਦਾ, ਉਹਦੇ ਉੱਤੇ ਕਿਸੇ ਵੀ ਚੀਜ਼ ਦਾ ਅਸਰ ਨਹੀਂ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ, ਉਹ ਪਰਮਾਤਮਾ ਜੋ ਹੈ ਅਗਣਤ, ਉਹਦੇ ਗੁਣਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਅਪਾਰ, ਉਹਦਾ ਪਾਰਲਾ ਬੰਨਾ ਨਹੀਂ ਲੱਭ ਸਕਦਾ। ਅਲੱਖ, ਉਹਨੂੰ ਸਮਝਿਆ ਨਹੀਂ ਜਾ ਸਕਦਾ। ਨਿਰੰਜਨ, ਉਹਦਾ ਮਾਇਆ ਉੱਤੇ ਕੋਈ ਅਸਰ ਨਹੀਂ, ਮਾਇਆ ਦਾ ਉਹਦੇ ਉੱਤੇ ਕੋਈ ਅਸਰ ਨਹੀਂ। ਜਿਨ ਸਭ ਜੁਗ ਭਰਮਾਇਓ, ਤੇ ਉਸ ਨੇ ਇਸ ਸੰਸਾਰ ਨੂੰ ਰਚਿਆ, ਮਾਇਆ ਰਚੀ ਤੇ ਜੀਵ ਇਹਦੇ ਵਿੱਚ ਹੀ ਤਿੰਨਾਂ ਗੁਣਾਂ ਵਿੱਚ ਭਟਕ ਰਹੇ ਨੇ। ਸਗਲ ਭਰਮ ਤਜਿ ਨਾਨਕ!ਪ੍ਰਾਣੀ। ਸਤਿਗੁਰੂ ਜੀ ਕਹਿੰਦੇ ਨੇ, ਐ ਜੀਵ, ਇਹਨਾਂ ਸਾਰੀ ਭਟਕਣਾ ਨੂੰ ਛੱਡ ਦੇਵੋ ਤੇ ਚਰਨ ਤਾਹਿ ਚਿੱਤ ਲਾਇਓ। ਕਹਿੰਦੇ ਨੇ ਉਹਦੇ ਚਰਨਾਂ ਦੇ ਵਿੱਚ ਆਪਣੇ ਚਿੱਤ ਨੂੰ ਜੋੜੋ ਤੇ ਫਿਰ ਜਿਵੇਂ ਉਹ ਨਿਰਲੇਪ ਹੈ, ਇਸੇ ਤਰ੍ਹਾਂ ਇਸ ਸੰਸਾਰ ਦੀ ਵੀ ਕੋਈ ਵੀ ਚੀਜ਼ ਜਿਹੜੀ ਹੈ ਤੁਹਾਡੇ ਉੱਤੇ ਪ੍ਰਭਾਵ ਨਹੀਂ ਪਾ ਸਕੇਗੀ। ਤੇ ਉਹ ਜਿਹੜੇ ਜੁੜਨਗੇ ਉਹ ਸੰਸਾਰ ਵਿੱਚ ਨਿਰਲੇਪ ਰਹਿਣਗੇ ਪਰਮਾਤਮਾ ਵਾਂਗ। ਜਿਉ ਕਮਲ ਰਹੇ ਵਿੱਚ ਪਾਣੀ ਹੈ, ਮੁਰਗਾਬੀ ਪੰਖ ਨਾ ਭਿੱਜੈ। ਇਹ ਸੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦੀ ਸਿੱਖਿਆ। ਅਸੀਂ ਹਰ ਰੋਜ਼ ਉਹਨਾਂ ਦੇ ਸ਼ਬਦ, ਉਹਨਾਂ ਦੇ ਉਪਦੇਸ਼ ਤੋਂ ਲਾਭ ਲਵਾਂਗੇ। ਗੁਰਬਾਣੀ ਪੜ੍ਹਦਿਆਂ ਵਿਚਾਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ।